ਸਾਥੀਓ ਕੇ ਕੱਲ ਉਹ ਰਾਜ ਜਿਹੜੀ ਅਖਬਾਰਾਂ ਚ ਵੀ ਆਇਆ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਸਰਦਾਰ ਹਰਪਾਲ ਸਿੰਘ ਜੀ ਮਾਜੀ ਜਿਹੜੇ ਵਿੱਤ ਮੰਤਰੀ ਨੇ ਆ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਅਨੁਸੂਚਿਤ ਜਾਤੀ ਦੀ ਸਮੱਸਿਆਵਾਂ ਦਾ ਬੇੜਾ ਅਗਰ ਕਿਸੇ ਨੇ ਚੱਕਣ ਦੀ ਕੋਸ਼ਿਸ਼ ਕੀਤੀ ਹੈ ਤਾਂ ਸਿਰਫ ਤੇ ਸਿਰਫ ਉਹਨਾਂ ਦੀ ਪਾਰਟੀ ਨੇ ਹੋਰ ਕੋਈ ਦੁਨੀਆ ਤੇ ਕੋਈ ਨਾਂ ਦੀ ਚੀਜ਼ ਆਈ ਹੀ ਨਹੀਂ ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰੋਜੈਕਟ ਕੀਤਾ ਉਹ ਦੱਸਣ ਦੀ ਕੋਸ਼ਿਸ਼ ਇਸ ਤਰ੍ਹਾਂ ਦੀ ਕੀਤੀ ਹੈ। ਔਰ ਹਕੀਕਤ ਦੇ ਵਿੱਚ ਉਹ ਜੋ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਉਹ ਸਾਰੇ ਦਾ ਸਾਰਾ ਝੂੜ ਦਾ ਪਲੰਦਾ ਔਰ ਤੱਥਾਂ ਤੋਂ ਬਗੈਰ। ਕਿਤੇ ਇਹ ਲੱਗਦਾ ਹੀ ਨਹੀਂ ਹੈ ਕਿ ਵੀ ਉਹ ਕੋਈ ਇੱਕ ਜ਼ਿੰਮੇਵਾਰ ਵਿਅਕਤੀ ਜਿਹੜਾ ਕਿ ਮੰਤਰੀ ਹੋਵੇ, ਵਿੱਤ ਮੰਤਰੀ ਹੋਵੇ ਉਹ ਵਿਅਕਤੀ ਐਸਾ ਗੱਲ ਕਰ ਰਿਹਾ ਐਸਾ ਲੱਗਦਾ ਨਹੀਂ ਹੈ ਕਿ ਉਹ ਇਸ ਕਾਬਿਲ ਵੀ ਸਿਗੇ ਜਦਕਿ ਵਿੱਤ ਮੰਤਰੀ ਨੂੰ ਡਾਟੇ ਲੈ ਕੇ ਗੱਲ ਕਰਨੀ ਚਾਹੀਦੀ ਸੀ। ਅਗਰ ਮੈਂ ਉਹਨਾਂ ਦੀ ਬਾਕੀ ਗੱਲ ਕਰਾਂ ਕਿ ਉਹਨਾਂ ਨੇ ਇਹ ਕਿਹਾ ਕਿ 1 ਲੱਖ 17 ਹਜ਼ਾਰ ਵਿਦਿਆਰਥੀਆਂ ਨੂੰ 91 ਕਰੋੜ ਪੁਆਇੰਟ 46 ਜਿਹੜਾ ਆ ਉਹ ਅਮਾਉਂਟ ਜਾਰੀ ਕੀਤੀ ਹੈ ਤੇ ਜੇ ਤੁਹਾਡੇ ਚੋਂ ਬਹੁਤ ਸਾਰੇ ਵੀਡੀਓ ਵਾਲਿਆਂ ਨੇ ਰਿਕਾਰਡਿੰਗ ਕੀਤੀ ਹੈ ਔਰ ਉਹਦੇ ਚੋਂ ਦੱਸਣ ਦੇ ਅਸੀਂ 2.5 ਲੱਖ ਬੱਚਾ ਹੋ ਗਿਆ 2.39 ਲੱਖ 2.5 ਲੱਖ ਦੇ ਉੱਤੇ ਕਰੀਬ ਉਹਨਾਂ ਨੇ ਜਿਹੜਾ ਉਹ ਕੀਤਾ ਹੈ ਕਿਹਾ ਆ ਕਿ ਸਾਡੇ ਕੋਲ ਇੰਨਾ ਬੱਚਾ ਸੀ ਜੇ ਉਹ ਇੰਨਾ ਬੱਚਾ ਸੀ ਤਾਂ ਫਿਰ 117000 ਬੱਚਿਆਂ ਨੂੰ ਹੀ ਕਿਉਂ ਬਾਕੀਆਂ ਨੂੰ ਕਿਉਂ ਨਹੀਂ ਦਿੱਤੇ ਜਦ 2 ਲੱਖ 2 ਲੱਖ ਬੱਚਾ 2.5 ਲੱਖ ਬੱਚਾ ਉਹਨਾਂ ਕੋਲ ਹੈ ਤੇ ਬਾਕੀ ਬੱਚਿਆਂ ਦੀ ਜਿਹੜੀ ਉਹ ਸਕਾਲਰਸ਼ਿਪ ਦਾ ਕੀ ਕੀਤਾ ਉਹਨਾਂ ਨੇ ਉਹ ਵੀ ਜਿਹੜਾ ਉਹਦਾ ਕੋਈ ਕਾਰਨ ਨਹੀਂ ਦੱਸਿਆ ਉਹਨਾਂ ਨੇ ਠੀਕ ਉਹਦਾ ਜਿਹੜਾ ਸੀ ਔਰ ਦੂਸਰਾ ਉਹਨਾਂ ਨੇ ਸਭ ਤੋਂ ਵੱਡਾ ਜਿਹੜਾ ਗੱਲ ਬਲੇਮ ਕੀਤਾ ਕਿ ਕੇਂਦਰ ਸਰਕਾਰ ਨੇ 17 ਤੋਂ ਲੈ ਕੇ 23 ਤੱਕ ਕੋਈ ਪੈਸਾ ਨਹੀਂ ਦਿੱਤਾ ਔਰ ਇਹ ਸਭ ਤੋਂ ਵੱਡਾ ਝੂਠ ਜਿਹੜਾ ਆ ਉਹ ਸੂਬਾ ਸਰਕਾਰ ਨੇ ਇੱਥੇ ਆਣ ਕੇ ਬੋਲਿਆ ਔਰ ਸਾਥੀਓ ਤੁਹਾਡੇ ਚੋਂ ਬਹੁਤ ਸਾਰੇ ਲੋਕ ਜਾਣਦੇ ਆ ਕਿ ਮੇਰਾ ਖਿਆਲ ਇਸ ਵਿਸ਼ੇ ਦੇ ਉੱਤੇ ਹੀ ਮੇਰੇ ਨੂੰ 15 20 ਵਾਰ ਮੈਂ ਹੀ ਪ੍ਰੈਸ ਕਾਨਫਰੰਸ ਕਰ ਚੁੱਕਾ ਕਿ ਬੜੀਆਂ ਜੜੀਆਂ ਸੀ ਕਿ ਕੇਂਦਰ ਨੇ ਕੀ ਕੀ ਪੈਸਾ ਦਿੱਤਾ ਔਰ ਸੂਬਾ ਸਰਕਾਰ ਦੇ ਪਿਛਲੀ ਸਰਕਾਰ ਜਿਹੜੀ ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਤੇ ਚਾਹੇ ਆਜ ਦੀ ਸਰਕਾਰ ਜਿਹੜੀ ਆ ਉਹਦੀ ਵੀ ਜਿਹੜੀਆਂ ਕਮੀਆਂ ਰਹੀਆਂ ਔਰ ਆਜ ਦੀ ਸਰਕਾਰ ਤੇ ਜਦੋਂ ਦੇਖਦੀ ਹੈ ਕਿ 40% ਦੇਣਾ ਪੈਂਦਾ ਤੇ ਜਦੋਂ ਬੱਚਿਆਂ ਦੀ ਗਿਣਤੀ ਵਧਣ ਲੱਗਦੀ ਉਹ ਪੋਰਟਲ ਹੀ ਬੰਦ ਕਰ ਦਿੰਦੀ ਹੈ ਜਿਸ ਪੋਰਟਲ ਦੇ ਉੱਤੇ ਬੱਚਿਆਂ ਨੇ ਆਪਣੇ ਆਪ ਨੂੰ ਰਜਿਸਟਰਡ ਕਰਨਾ ਹੁੰਦਾ ਉਹ ਪੋਰਟਲ ਹੀ ਬੰਦ ਕਰ ਜਾਂਦਾ ਕਈ ਵਾਰੀ ਮੈਨੂੰ ਅਫਸਰਾਂ ਦੇ ਨਾਲ ਇਸ ਮੱਖੋਂ ਹੀ ਗੱਲ ਕਰਨੀ ਪੈਂਦੀ ਹੈ ਕਿ ਤੁਸੀਂ ਪੋਰਟਲ ਬੰਦ ਪਹਿਲਾਂ ਪਹਿਲਾਂ ਸ਼ੁਰੂ ਚ ਤਾਂ ਅਫਸਰਾਂ ਨੇ ਇਹਨਾਂ ਦੇ ਅਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਜੀ ਪੋਰਟਲ ਤਾਂ ਅਸੀਂ ਸਾਨੂੰ ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਤੇ ਬੰਦ ਕਰਦੇ ਹਾਂ ਉਹਨਾਂ ਨੇ ਸਾਨੂੰ ਦੱਸਦਾ ਜਦ ਕਿ ਮੈਂ ਉਹਦੇ ਵਿੱਚ ਕਮਿਸ਼ਨ ਦੇ ਵਿੱਚ ਵੀ ਜਦੋਂ ਮੈਂ ਅਸੀਂ ਕਮਿਸ਼ਨ ਦਾ ਚੇਅਰਮੈਨ ਉਦੋਂ ਵੀ ਇਹਨਾਂ ਨੂੰ ਪੁੱਛਿਆ ਸੀ ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀ ਤਾਂ ਉਦੋਂ ਵੀ ਕਲੀਅਰ ਹੋਈ ਸੀ ਕਿ ਕੇਂਦਰ ਸਰਕਾਰ ਕੋਲੋਂ 1 April ਤੋਂ ਲੈ ਕੇ 31 March ਤੱਕ ਸਾਰਾ ਸਾਲ ਪੋਰਟਲ ਖੁੱਲਾ ਰਹਿੰਦਾ ਹੈ ਇੱਕ ਦਿਨ ਵੀ ਉਹਦੇ ਚ ਬੰਦ ਨਹੀਂ ਹੁੰਦਾ ਸਿਰਫ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜਾ 1 April ਤੋਂ ਲੈ ਕੇ ਇੱਕ ਜੁਲ ਮਾਨੋ ਇੱਕ ਉਹਨਾਂ ਨੇ ਕੋਈ ਪੀਰੀਅਡ ਬਣਾਇਆ ਸੀ ਐਨੇ ਪੀਰੀਅਡ ਚ ਆਏਗਾ ਉਸ ਪੀਰੀਅਡ ਤੋਂ ਬਾਅਦ ਐਨੇ ਪੀਰੀਅਡ ਬਾਅਦ ਸੂਬਾ ਸਰਕਾਰ ਉਹਦੇ ਚ ਆਪਣਾ ਜਿਹੜੀ ਕਲੈਰੀਫਿਕੇਸ਼ਨ ਵੈਰੀਫਾਈ ਕਰਕੇ ਦੇਗੀ ਔਰ ਉਹਦੇ 15 ਦਿਨ ਬਾਅਦ ਜਿਹੜੀ ਕੇਂਦਰ ਸਰਕਾਰ ਉਹਦੇ ਤੇ ਆਪਣੀ ਅਮਾਉਂਟ ਡਿਸਬਸ ਕਰ ਦੇਗੀ ਔਰ ਇਸੇ ਤਰ੍ਹਾਂ ਹੀ ਪੀਰੀਅਡ ਜਿਹੜਾ ਸੀ ਚਾਹੋ ਸਾਲ ਦੇ ਆਖਰੀ ਦਿਨ ਹੀ ਕਿਉਂ ਨਾ ਕੀਤਾ ਹੋਵੇ ਭਾਵੇਂ 31 ਮਾਰਚ ਨੂੰ ਹੀ ਕਿਉਂ ਨਾ ਉਹਦੀ ਰਜਿਸਟਰਡ ਰਜਿਸਟ੍ਰੇਸ਼ਨ ਹੋਈ ਹੋਈ ਹੋਵੇ ਉਹਨੂੰ ਵੀ ਕਨਸੀਡਰ ਕੀਤਾ ਜਾਏਗਾ ਹਾਂ ਇਹਨਾਂ ਹੈ ਕਿ ਅਮਾਉਂਟ ਜਿਹੜੀ ਉਹ ਨੈਕਸਟ ਫਾਈਨੈਂਸ਼ੀਅਲ ਈਅਰ ਚ ਜਾਏਗੀ ਇਸ ਕਰਕੇ ਇਹ ਜਿਹੜਾ ਪੋਰਟਲ ਪਹਿਲੀ ਤਾਂ ਇਹ बार-बार ਜਿਹੜਾ ਬੰਦ ਕਰਦੇ ਆ ਦਲਿਤਾਂ ਦੇ ਨਾਲ ਸਭ ਤੋਂ ਵੱਡਾ ਧੋਖਾ ਔਰ ਫਰਾਡ ਜਿਹੜਾ ਉਹਨਾਂ ਦੇ ਨਾਲ ਕਰਦਾ ਕਿਉਂਕਿ ਇਹਨਾਂ ਨੂੰ ਜਦੋਂ ਪਤਾ 40% ਦੇਣਾ ਪੈਂਦਾ ਉੱਥੇ ਆਣ ਕੇ ਬੰਦ ਕਰ ਦਿੰਦੇ ਆ ਔਰ ਇਹ ਹਰ ਸਾਲ ਤੁਹਾਡੇ ਕੋਲ ਵੀ ਸਮੱਸਿਆਵਾਂ ਆਉਂਦੀਆਂ ਹੋਣਗੀਆਂ ਬੱਚਿਆਂ ਨੂੰ ਤੁਸੀਂ ਪੁੱਛੋਗੇ ਤੇ ਉਹ ਅਕਸਰੇ ਦੱਸ ਦੇਆ ਦੂਸਰਾ ਜਿਹੜਾ 2017 ਤੋਂ ਲੈ ਕੇ ਉਹ ਕਹਿੰਦੇ ਆ ਕਿ 23 ਤੱਕ ਪੈਸਾ ਨਹੀਂ ਆਇਆ ਉਸ ਤੋਂ ਪਹਿਲਾਂ ਜਿਹੜੇ ਸਾਰੇ ਪੈਸੇ ਆਏ ਆ ਇਹ ਮੰਨ ਲਿਆ ਔਰ 17 ਤੋਂ 23 ਤੱਕ ਦੀ ਲਾਇਬਿਲਟੀ ਇਹ ਸੂਬਾ ਸਰਕਾਰ ਨੇ ਆਪਣੀ ਮੰਨੀ ਆ ਔਰ ਜਦੋਂ ਮੈਂ ਕਮਿਸ਼ਨ 'ਚ ਸੀ ਉਹਦੇ 'ਚ ਵੀ ਮੈਂ ਸਵਾਲ ਇਹ ਬਾਰ-ਬਾਰ ਕਿਉਂਕਿ ਉਹਦੇ 'ਚ ਵੀ ਮੇਨੂੰ ਕਮਿਸ਼ਨ ਸੀ ਉਦੋਂ ਵੀ ਮੈਂ ਪ੍ਰੈਸ ਕਾਨਫਰੰਸ ਕਰਨ ਆਂਦਾ ਰਿਹਾ ਔਰ ਉਹਦੇ 'ਚ ਵੀ ਮੈਨੂੰ ਉਦੋਂ ਵੀ ਮੈਂ ਲੈਟਰ ਮੈਨੂੰ ਮਿਲ ਗਿਆ ਕਿ ਜਿਹਦੇ 'ਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇਸ ਕਰਕੇ ਪੈਸੇ ਉਹਨਾਂ ਦੇ ਨਹੀਂ ਦੇ ਰਹੇ ਕਿਉਂਕਿ ਉਹ ਪੈਸੇ ਸਾਰੇ ਦੇ ਸਾਰੇ ਜੋ ਦੇਣੇ ਸੀ ਕੇਂਦਰ ਸਰਕਾਰ ਨੇ ਜਿੰਨਾ ਪੈਸਾ ਦੇਣਾ ਸੀ ਉਹ ਦਿੱਤਾ ਜਾ ਚੁੱਕਾ ਪਰ ਸੂਬਾ ਸਰਕਾਰ ਨੇ ਜਾਰੀ ਨਹੀਂ ਦਿੱਤਾ ਤਾਂ ਉਹਨਾਂ ਨੂੰ ਜਦੋਂ ਇਹ ਮੈਂ ਪੁੱਛਿਆ ਸੀ ਔਰ ਇਹ ਉਹਨਾਂ ਨੇ ਕਮਿਸ਼ਨ 'ਚ ਰਿਟਨ ਜਵਾਬ ਦਿੱਤਾ ਹੈ ਕਿ ਅਸੀਂ ਉਹ ਜਿਹੜਾ ਇਸ ਕਰਕੇ ਨਹੀਂ ਦੇ ਪਾਏ ਕਿ ਅਸੀਂ ਦੁਬਾਰਾ ਆਡਿਟ ਕਰ ਜਾਨੀ ਜਿਹੜਾ ਪਹਿਲਾਂ ਕੇਂਦਰ ਵੱਲੋਂ ਪੈਸਾ ਆਉਂਦਾ ਸੀ ਉਹਦਾ ਆਡਿਟ ਨਹੀਂ ਸੀ ਚਿੰਤਾ ਪਰ ਜਦੋਂ ਸੂਬਾ ਸਰਕਾਰ ਨੂੰ ਕਿਹਾ ਕਿ ਆ ਪੈਸੇ ਤੁਸੀਂ ਦੱਸੋ ਤਾਂ ਫਿਰ ਉਹਨਾਂ ਨੇ ਕਿਹਾ ਅਸੀਂ ਆਡਿਟ ਕਰ ਰਹੇ ਆ ਆਡਿਟ ਜਿਹੜਾ ਹੈ ਉਹ ਹੱਲੇ ਤੱਕ ਕੰਪਲੀਟ ਨਹੀਂ ਕਿਉਂਕਿ ਮੈਂ ਪ੍ਰੈਸ ਕਾਨਫਰੈਂਸ ਕੱਲ ਉਹਨਾਂ ਦੀ ਸੁਣ ਰਿਹਾ ਸੀ ਤਾਂ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕਰਕੇ ਪੁੱਛਿਆ ਵੀ ਉਹਦਾ ਬਾਕੀਆਂ ਦਾ ਕੀ ਬਕਾਇਦਾ ਕੀ ਆ ਉਹ ਜੀ ਹੱਲੇ ਉਹਨਾਂ ਨੇ ਕੁਝ ਲੋਕ ਹਾਈ ਕੋਰਟ ਚ ਚਲੇ ਗਏ ਕੁਝ ਇਸ ਤਰ੍ਹਾਂ ਦੀਆਂ ਕੁਝ ਕਮੈਂਟਸ ਦੇ ਕੇ ਉਹਨੂੰ ਤਾਲਣ ਦੀ ਕੋਸ਼ਿਸ਼ ਕੀਤੀ ਹਕੀਕਤ ਇਹ ਆ ਕਿ ਉਹ ਸਾਰਾ ਪੈਸਾ ਜਿਹੜਾ ਕੇਂਦਰ ਵੱਲੋਂ ਦੇਣਾ ਸੀ ਦਿੱਤਾ ਜਾ ਚੁੱਕਾ ਔਰ ਉਹਦੇ ਚ ਇਹ ਲੈਟਰ ਵੀ ਉਹਨਾਂ ਦਾ ਇਹ ਰਿਟਰਨ ਜਵਾਬ ਜਿਹੜਾ ਉਸ ਵੇਲੇ ਕਮਿਸ਼ਨ 'ਚ ਦਿੱਤਾ ਸੀ ਜਿਹੜਾ ਮੇਰੇ ਕੋਲ ਇਸ ਵੇਲੇ ਪਿਆ ਸੀ ਕਿ ਅਸੀਂ ਜਿਹੜਾ ਆ ਆਡਿਟ ਕਰਨ ਤੋਂ ਬਾਅਦ ਇਹ ਪੈਸਾ ਜਿਹੜਾ ਆ ਉਹਨਾਂ ਨੂੰ ਜਾਰੀ ਕਰ ਦਿਆਂਗੇ ਹੁਣ ਜਦੋਂ ਮੈਂ 17 ਤੱਕ ਤੋਂ ਲੈ ਕੇ 23 ਤੱਕ ਦੀ ਗੱਲ ਕਰਾਂ ਕਿ ਜਿਹੜੇ ਮੈਂ ਫਿਗਰ ਵੀ ਲੈ ਕੇ ਆਇਆ ਮੈਂ ਹੁਣੇ ਹੀ ਕੇਂਦਰ ਸਰਕਾਰ ਦੇ ਡਿਪਾਰਟਮੈਂਟ ਤੋਂ ਸੋਸ਼ਲ ਜਸਟਿਸ ਤੋਂ ਹੀ ਜਵਾਬ ਵੀ ਮੰਗਾਇਆ ਔਰ ਉਹਨਾਂ ਨੇ ਜੋ ਦਿੱਤਾ ਹੈ ਬਾਕੀ ਸਾਰੀਆਂ ਪੇਮੈਂਟਾਂ ਕਲੀਅਰ ਹੋ ਗਈਆਂ ਜਿਹੜੀ 21 ਦੀ ਯੋਜਨਾ ਚ ਇਹਦੇ ਚ ਆਇਆ ਸੀ ਉਹਦਾ ਟੋਟਲ ਰਕਮ ਬਣਾਈ ਸੀ ਇਹਨਾਂ ਨੇ 229 ਕਰੋੜ ਰੁਪਇਆ ਜਿਹੜਾ ਪੇਮੈਂਟ ਕਰਨੀ ਸੀ ਉਹ 229.20 ਉਹ ਪੇਮੈਂਟ ਜਿਹੜੀ 60% ਦੇ ਹਿਸਾਬ ਨਾਲ ਕਰਨੀ ਸੀ ਉਹ ਕੇਂਦਰ ਸਰਕਾਰ ਨੇ ਜਿਹੜੀ ਕਰਨੀ ਸੀ। ਔਰ ਉਹਦੇ ਚ ਸੂਬਾ ਸਰਕਾਰ ਨੇ ਲਿਖਿਆ ਸੀ ਕਿ ਸਾਡੇ ਕੋਲ 140 ਕਰੋੜ ਤੁਹਾਡਾ ਫालतू ਪਿਆ ਹੈ। ਇਹ ਮੈਂ ਪਿੱਛੇ ਵੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਵੀ ਦੱਸਿਆ ਸੀ ਕਿ 140 ਕਰੋੜ ਰੁਪਈਆ ਸਾਡੇ ਕੋਲ ਕੇਂਦਰ ਸਰਕਾਰ ਦਾ ਫालतू ਪਿਆ ਆ ਇਸ ਕਰਕੇ ਜਿਹੜਾ 229.20 ਬਣਦਾ ਸੀ ਉਹਦਾ ਬਕਾਇਆ ਜਿਹੜਾ 140 ਪੁਆਇੰਟ ਜਿਹੜਾ ਸੀ 36 ਕੱਟ ਕੇ ਬਾਕੀ ਜਿਹੜਾ 88.84 ਉਹ ਆਪਣਾ ਹਿੱਸਾ ਕੇਂਦਰ ਸਰਕਾਰ ਨੇ ਦੇ ਕੇ ਉਹ ਵੀ 21 ਦਾ ਪੈਸਾ ਜਿਹੜਾ ਦੇ ਦਿੱਤਾ ਕੋਈ ਵੀ ਉਹਦੇ 'ਚ ਬਕਾਇਆ ਨਹੀਂ ਹੁਣ ਰਹਿ ਗਈ ਗੱਲ ਅਗਲੇ ਜਿਹੜੀ 2021-22 ਦੀ 2021-22 'ਚ ਇਹਨਾਂ ਨੇ ਜਿਹੜੇ 192471 ਬੱਚੇ ਜਿਹੜੇ ਇਹਦੇ ਵਿੱਚ एलिजिਬਲ ਹੋਏ ਸੀ ਕਿਉਂਕਿ ਇਹਦੇ ਵਿੱਚ ਉਹਦਾ एलिजिਬਿਲਟੀ ਬਣਦੀ ਸੀ 195000 ਦੀ ਬਸ 2-3000 ਜਿਹੜਾ ਸੀ ਉਹ ਜਿਨ੍ਹਾਂ ਦੇ ਆਧਾਰ ਨਾਲ ਅਕਾਊਂਟ ਲਿੰਕ ਨਹੀਂ ਸੀ ਹੋਏ ਜਾਂ ਹੋਰ ਕੁਝ ਨਹੀਂ ਸੀ ਹੋਇਆ ਉਹ ਉਹਦੇ ਕਰਕੇ ਰਹਿ ਗਿਆ ਸੀ ਪਰ ਉਹਦਾ ਜਿਹੜਾ ਹਿੱਸਾ ਕੇਂਦਰ ਸਰਕਾਰ ਦਾ ਬਣਦਾ ਸੀ 272.73 ਕਰੋੜ ਰੁਪਇਆ ਉਹ ਕੇਂਦਰ ਸਰਕਾਰ ਨੇ 2122 ਦਾ ਜਾਰੀ ਕਰ ਦਿੱਤਾ ਇਹਨਾਂ ਦੇ ਔਰ ਔਰ ਆ ਜਿਹੜਾ ਉਸੇ 224 ਲੱਖ 954 224952 ਬੱਚਿਆਂ ਦੇ ਲਈ 2223 ਦੇ ਵਿੱਚ ਇਹਨਾਂ ਨੇ ਜਿਹੜਾ 247948 ਲਗਭਗ ਨਹੀਂ ਉਹਦੇ ਚ ਕੱਟ ਕੇ ਆ ਗਿਆ ਸੀ 198000 ਜਿਹੜੇ ਬੱਚੇ एलिजिबल ਜਿਹੜੇ ਸਟੇਟ ਨੇ एलिजिबल ਕਰਕੇ ਭੇਜੇ 2 ਲੱਖ ਉਹਦੇ ਚੋਂ 98000 ਭਾਪ 2000 ਦਾ ਜਿਹੜਾ ਲਿੰਕ ਨਹੀਂ ਹੋਇਆ 198000 ਸਟੂਡੈਂਟ ਜਿਹੜਾ ਆ ਉਹਦੇ ਚ ਇਲੀਜੀਬਲ ਹੋਇਆ ਔਰ ਉਹਦਾ ਜਿਹੜਾ ਅਮਾਉਂਟ 60% ਬਣਦੀ ਸੀ 248.99 ਕਰੋੜ ਰੁਪਈਆ ਉਹ ਕੇਂਦਰ ਸਰਕਾਰ ਨੇ ਉਹ ਵੀ ਦੇ ਦਿੱਤਾ 248.99 ਕਰੋੜ ਰੁਪਈਆ ਇਹ 22 23 ਦਾ ਪੈਸਾ ਜਿਹੜਾ ਕੇਂਦਰ ਸਰਕਾਰ ਨੇ ਜਾਰੀ ਕਰ ਦਿੱਤਾ ਹੈ ਹੁਣ ਰਹਿ ਗਈ ਇਸ ਗੱਲ 23 24 ਦੀ ਕਿਉਂਕਿ ਉਹਨਾਂ ਨੇ ਵੀ ਕਿਹਾ ਕਿ ਹਲੇ ਕੰਪਾਈਲ ਨਹੀਂ ਹੋਇਆ ਪੂਰਾ ਜਿੰਨੇ ਹਲੇ ਤੱਕ ਕੰਪਾਈਲ ਹੋ ਚੁੱਕੇ ਐ ਉਹਦੇ ਚ ਹਲੇ ਤੱਕ ਜਿਹੜਾ ਪੋਰਟਲ ਵਰੋਂ ਇਹਨਾਂ ਨੇ ਵੈਰੀਫਾਈ ਕਰਕੇ ਇਹਨਾਂ ਨੇ ਵੈਰੀਫਾਈ ਜਿਹੜੇ ਕੀਤੇ ਸੀ ਉਹ 83000 ਔਰ ਜਿਨ੍ਹਾਂ ਦੇ ਆਧਾਰ ਨਾਲ ਲਿੰਕ ਵਗੈਰਾ ਸਾਰੇ ਅਕਾਊਂਟ ਕੰਪਲੀਟ ਐ ਉਹ ਲਗਭਗ 79000 78969 ਉਨਾ ਨੂੰ ਵੀ 172.55 ਕਰੋੜ ਰੁਪਇਆ ਜਾਰੀ ਹੋ ਚੁੱਕਾ ਹੈ। ਭਾਵ ਅੱਜ ਤੱਕ ਹੁਣ ਤੱਕ ਜਿੰਨਾ ਵੀ ਪੋਰਟਲ ਦੇ ਉਤੇ ਇਹ ਕਿੰਨਾ ਦਾ ਲੋਡ ਹੋ ਚੁੱਕਾ ਆ ਉਹ ਸਾਰੇ ਦਾ ਸਾਰਾ ਪੈਸਾ ਕੇਂਦਰ ਨੇ ਆਪਣਾ ਪੇ ਕਰ ਦਿੱਤਾ ਹੈ। ਔਰ ਜਿਹੜਾ ਦਲਜੀਤ ਸਿੰਘ ਹਰਪਾਲ ਸਿੰਘ ਈਮਾ ਜੀ ਉਹ ਕੱਲ ਗੱਲਬਾਤ ਕਰ ਰਿਹਾ ਸੀ ਤੇ ਉਹ ਸਾਰੇ ਦਾ ਸਾਰਾ ਝੂਠ ਦਾ ਪਲੰਦਾ ਸੀ ਔਰ ਇਹ ਕਹਿਣਾ ਗੁੰਮਰਾਹ ਕਰਨਾ ਕਿ ਵੀ ਹੱਲੇ ਤੱਕ ਜਿਹੜਾ ਬੱਚਿਆਂ ਨੂੰ ਜਿਹੜਾ ਆ ਉਹ 200 2017 ਤੋਂ ਲੈ ਕੇ 23 ਤੱਕ ਪੈਸਾ ਕੋਈ ਨਹੀਂ ਦਿੱਤਾ ਇਹ 23 24 ਦਾ ਵੀ ਪੈਸਾ ਜਿਹੜਾ ਆ ਉਹਨਾਂ ਕੋਲ ਆ ਚੁੱਕਾ ਹੈ ਸੋ ਇਹ ਜਿੰਨਾ ਬਾਕੀ ਹੋਊਗਾ ਉਹ ਕੇਂਦਰ ਸਰਕਾਰ ਜਿਹੜੀ ਹੈ ਪੈਸਾ ਦੇਣ ਦੇ ਲਈ ਜਿਹੜੀ ਆ ਉਹ ਵਚਨਬੱਧ ਹੈ ਹੁਣ ਜਿੱਥੇ ਤੱਕ ਤਾਂ ਪੈਸਾ ਦੇਣ ਦਾ ਸੀ ਸਟੂਡ ਕਾਸਟਾਂ ਦੇ ਬੱਚਿਆਂ ਦਾ ਉਹ ਸਾਰਾ ਪੈਸਾ ਦੇ ਚੁੱਕੇ ਆ ਪਰ ਅੱਜ ਵੀ ਬਹੁਤ ਸਾਰੇ ਸਟੂਡੈਂਟਾਂ ਦੀ ਐਡਮਿਸ਼ਨ ਇਸ ਕਰਕੇ ਨਹੀਂ ਹੋਣ ਲਈ ਕਿ ਬਹੁਤ ਸਾਰੇ ਕਾਲਜਾਂ ਨੇ ਇਸ ਕਰਕੇ ਐਡਮਿਸ਼ਨ ਬੰਦ ਕਰਤੀ ਕਿ ਇਹਦਾ ਸੂਬਾ ਸਰਕਾਰਾਂ ਉਹਨਾਂ ਦੇ ਪੈਸੇ ਨਹੀਂ ਦੇ ਪਾਈਆਂ ਨਹੀਂ ਦੇ ਰਹੀਆਂ ਹੱਲੇ ਵੀ ਉਹਨਾਂ ਨੂੰ ਜਿਹੜਾ ਆਪਣਾ ਪੈਸਾ ਨਹੀਂ ਦੇ ਪਰ ਔਰ ਜਿੱਦਾਂ ਹੀ ਥੋੜਾ ਜਿਹਾ ਵਧਿਆ ਸਟੂਡੈਂਟਾਂ ਦਾ ਦੇਖਦੇ ਆ ਕਿ ਇੰਨੇ ਕ ਪੈਸੇ ਵੱਧ ਗਏ ਹੁਣ ਉਸ ਵੇਲੇ ਪੋਰਟਲ ਬੰਦ ਕਰ ਦਿੰਦੇ ਆ ਔਰ ਅੱਜ ਜਿਹੜਾ ਝੂਠ ਬੋਲਿਆ ਬਿਨਾ ਆંકੜੇ ਤੋਂ ਔਰ ਇਹ ਵੀ ਹੈ ਇੱਕ ਕੱਲੀ ਜਿਹੜਾ ਚੀਮਾ ਸਾਹਿਬ ਨੇ ਪ੍ਰੈਸ ਕ ਨੋਟ ਨਹੀਂ ਜਾਰੀ ਕੀਤਾ ਪ੍ਰੈਸ ਕਾਨਫਰੰਸ ਨਹੀਂ ਕੀਤੀ ਪ੍ਰੈਸ ਨਾਲ ਸੋਸ਼ਲ ਜਸਟਿਸ ਮਿਨਿਸਟਰੀ ਨੇ ਵੀ ਜਿਹੜੇ ਆ ਉਹਦੇ ਵੱਲੋਂ ਵੀ ਜਾਰੀ ਹੋਇਆ ਔਰ ਉਹਦੇ ਚ ਵੀ ਇਹ ਕਿਹਾ ਕਿ 117000 ਜਿਹੜੇ 783 ਜਿਹੜੇ ਬੱਚੇ 346 ਬੱਚਿਆਂ ਦਾ ਜਿਹੜਾ ਸਟਾਈਪੈਂਡ ਉਹਨਾਂ ਨੇ 91 ਕਰੋੜ ਰੁਪਏ ਦਿੱਤਾ ਜਦ ਕਿ ਜੇ ਐਡਮਿਸ਼ਨ 2.5 ਲੱਖ ਹੋ ਗਈਆਂ ਆ ਤਾਂ ਫਿਰ 117000 ਬੱਚਿਆਂ ਤੇ ਬਾਕੀ ਜਿਹੜੇ ਬੱਚੇ ਆ 1.5 ਲੱਖ ਬੱਚੇ ਜਿਹੜਾ 1 ਲੱਖ ਬੱਚਾ ਆ ਉਹਦੇ ਭੁੱਖਾ ਨਾ ਖਲਵਾੜ ਕਿਉਂ ਕੀਤਾ ਜਾ ਰਿਹਾ ਔਰ ਜਿੱਥੇ ਤੱਕ ਉਹਨਾਂ ਨੇ ਕਿਹਾ ਕਿ ਵੀ ਐਸੀਆਂ ਦੇ ਨਾਲ ਜਿਹੜਾ ਅਸੀਂ ਜਿਹੜਾ ਬੀੜਾ ਚੱਕਿਆ ਹੋਰ ਕੋਈ ਚੱਕੀ ਨਹੀਂ ਰਿਆ ਤਾਂ ਮੈਂ ਇਹ ਦੱਸ ਦਿਆਂ ਕਿ ਅਸੀਂ ਜਿਹੜਾ ਆ ਹੱਲੇ ਤੱਕ ਜੇ ਕੋਈ ਕੋਈ ਸਹੀ ਨੀਅਤ ਨਾਲ ਸਾਫ਼ ਨੀਅਤ ਨਾਲ ਕੋਈ ਕੰਮ ਕਰ ਰਿਹਾ ਤੇ ਉਹ ਭਾਰਤੀ ਜਨਤਾ ਪਾਰਟੀ ਆ ਹੋਰ ਕੋਈ ਵੀ ਜੜੀਆਂ ਬਾਕੀ ਸਿਰਫ ਲੋਕ ਲੁਭਾਉਣੇ ਆ ਪਰ ਆਧਾਰ ਦੇ ਤੇ ਉਹਦੀ ਗਰਾਉਂਡ ਰਿਐਲਿਟੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਹੀ ਇੱਕ ਐਸੀ ਪਾਰਟੀ ਜਿਹੜੀ ਦਲਿਤਾਂ ਦੇ ਉੱਤੇ ਕੰਮ ਕਰ ਰਹੀ ਨਹੀਂ ਤਾਂ ਮੈਨੂੰ ਇਹ ਦੱਸ ਦੇਣ ਕਿ ਭਈ ਸਟੂਡੈਂਟਸ ਦੇ ਵਾਸਤੇ ਇੱਕ ਕੇਂਦਰ ਸਰਕਾਰ ਨੇ ਯੋਜਨਾ ਦਿੱਤੀ ਹੈ ਉਹਨਾਂ ਦੇ ਬੱਚਿਆਂ ਦੇ ਲਈ ਲੜਕੀਆਂ ਲਈ ਲੜਕਿਆਂ ਲਈ ਸਟੂਡ ਜਿਹੜੇ ਆ ਉਹ ਹੋਸਟਲ ਬਣਾਉਣ ਦੇ ਲਈ ਜਦੋਂ ਦੀ ਇਹ 2 ਸਾਲ ਦੀ ਸਰਕਾਰ ਬਣੀ ਹੈ ਮੈਨੂੰ ਦੱਸ ਦੇਣ ਕਿ ਇੱਕ ਵੀ ਇਹਨਾਂ ਨੇ ਹੋਸਟਲ ਦੀ ਡਿਮਾਂਡ ਕੀਤੀ ਕਿਤੇ ਔਰ ਸ਼ਾਇਦ ਇਹਨਾਂ ਮੰਤਰੀਆਂ ਨੂੰ ਪਤਾ ਹੀ ਨਹੀਂ ਕਿ ਕੇਂਦਰ ਸਰਕਾਰ ਯੋਜਨਾਵਾਂ ਕੀ ਚਲਾ ਰਹੀ ਹੈ ਜਦੋਂ ਮੈਂ ਮੰਤਰੀ ਸੀ ਅਸੀਂ ਪੰਜਾਬ ਨੂੰ ਪੰਜ ਜਿਹੜੇ ਹੋਸਟਲ ਦਿੱਤੇ ਸੀਗੇ ਮੈਨੂੰ ਯਾਦ ਹੈ ਪਰ ਇਹਨਾਂ ਨੇ ਹਾਲੇ ਤੱਕ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਪ੍ਰਪੋਜ਼ਲ ਦੇਣੀ ਕਿੱਦਾਂ ਹੈ ਪ੍ਰਪੋਜ਼ਲ ਲੈਣੀ ਕੀ ਯੋਜਨਾ ਹੈ ਕੀ ਕੀ ਜਿਹੜੀਆਂ ਬਾਕੀ ਯੋਜਨਾਵਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਬਾਰੇ ਕੋਈ ਨੋਲਜ ਹੈ ਸਿਰਫ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਇਹ ਪਤਾ ਆ ਕਿਉਂਕਿ ਲੋਕ ਇੱਥੇ ਸਭ ਤੋਂ ਜ਼ਿਆਦਾ ਅਨੁਸੂਚੀ ਜਾਤੀ ਵਰਗ ਦੀ ਆਬਾਦੀ ਹੈ ਔਰ ਇਸ ਕਰਕੇ ਉਹ ਜਿਹੜਾ ਸ਼ੋਰ ਜ਼ਿਆਦਾ ਮੱਚਦਾ ਆ ਔਰ ਬਾਕੀ ਜਿਹੜਾ ਆ ਉਹਦੇ ਤੇ ਦੱਸਣ ਲੱਗੇ ਕਿ ਵੀ ਅਸੀਂ ਸਭ ਕੁਝ ਕਰ ਰਹੇ ਹਕੀਕਤ ਦੇ ਵਿੱਚ ਬੱਚਿਆਂ ਦੇ ਲਈ ਔਰ ਸਕੂਲਾਂ ਦੇ ਵਿੱਚ ਜਿਹੜੇ ਤੁਸੀਂ ਜਿੱਥੇ ਬੱਚੇ ਗਰੀਬਾਂ ਦੇ ਪੜਦੇ ਉੱਥੇ ਤਾਂ ਸਟਾਫ ਵੀ ਪੂਰਾ ਹੈ ਨਹੀਂ ਸਕੂਲਾਂ ਦੇ ਜਿਹੜੇ ਬਣਾਤੇ ਉਹਦੇ ਬਣਾਤੇ ਵੀ ਦੱਸਦਾ ਸੀ ਮਾਡਰਨ ਸਕੂਲ ਬਣਾਤੇ ਪਰ ਉਹਨਾਂ ਨੇ ਪੇਂਟ ਕਰਕੇ ਉਹਨਾਂ ਨੂੰ ਬਣਾਤਾ ਕੀਤਾ ਕਰਾਇਆ ਕੱਖ ਨਹੀਂ ਦਿੱਤਾ ਕੱਖ ਨਹੀਂ ਸੋ ਇਹ ਚੀਜ਼ਾਂ ਸਿਰਫ ਝੂਠ ਬੋਲ ਕੇ ਤਾਂ ਕੀਤਾ ਜਾ ਸਕਦਾ ਲੋਕਾਂ ਨੂੰ ਗਮਰਾ ਕੀਤਾ ਜਾਂਦਾ ਹਕੀਕਤ ਤਰਤਲ ਦੇ ਉੱਤੇ ਦੇਖਣ ਵਾਲੀ ਚੀਜ਼ ਨਾ ਦੀ ਕੋਈ ਚੀਜ਼ ਜਿਹੜੀ ਦਲਜੀਤ ਸਿੰਘ ਆਪਣੇ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਉਹ ਜਿਹੜੀ ਹਕੀਕਤ ਦੇ ਵਿੱਚ ਕਿਤੇ ਦਿਖਾਈ ਨਹੀਂ ਦੇ ਰਹੀ ਸੋ ਮੈਂ ਅੱਜ ਇੱਕ ਕਲੀਅਰਟੀ ਦੇਣੀ ਚਾਹੁੰਦਾ ਸੀ ਕਿ ਜਿੰਨਾ ਵੀ ਉਹਨਾਂ ਨੇ ਕੱਲ ਕੀਤਾ ਉਹ ਸਾਰੇ ਦਾ ਸਾਰਾ ਝੂਠ ਦਾ ਪਲੰਦਾ ਆ ਔਰ ਜਿਹੜਾ ਕੇਂਦਰ ਸਰਕਾਰ ਦੇ ਉੱਤੇ ਬਲੇਮ ਲਗਾਇਆ ਔਰ ਉਹ ਜਿਹੜਾ ਸਰਾਸਰ ਗਲਤ ਕੇਂਦਰ ਸਰਕਾਰ ਨੇ ਆਪਣੇ ਪੈਸੇ ਭੇਜਦੀ ਆ ਔਰ ਇਹ ਜਿਹੜਾ ਹੈ ਕਿ ਇਸ ਵਾਰਸ ਕਰਤੇ ਹੁਣ 91 ਕਰੋੜ ਰੁਪਇਆ ਦੇ ਕੇ ਤਾਂ ਬਹੁਤ ਵੱਡੀਆਂ ਫੰਡ ਮੰਗਦੇ ਆ ਜਿਹੜੇ ਕੇਂਦਰ ਵੱਲੋਂ ਆਇਆ ਉਹਦਾ ਕਹਿੰਦੇ ਦਿੱਤਾ ਹੀ ਨਹੀਂ ਜਾ ਰਿਹਾ ਉਹ ਵਿੱਚ ਜਿਹੜਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾ ਕੀਤਾ ਜਾ ਰਿਹਾ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ he has more than five years experience in the same line he used to work with reputed companies agencies as well local builders with brothers he is professional by plumbing electrician masonry work carpentry for more information please contact him at www.checktrade.com id number 921760 Shamra Chander, call center. Call him on this number: zero seven four triple eight four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ